ਰਖੜਾ ਸਾਹਿਬ ਨੇ ਇੱਕ ਦਿਨ ਬੋਲ ਕੇ ਮੀਡੀਆ ਨੂੰ ਦੱਸਤਾ ਕਿ ਅਸੀਂ ਸਾਰਾ ਕੁਝ ਜੀ ਤੈਅ ਕਰ ਲਿਆ, ਕੱਲ੍ਹ ਬਣਾਉਣਾ। ਇਹਦਾ ਮਤਲਬ ਫਿਰ ਤੁਸੀਂ ਸਾਰੀ ਸਿੱਖ ਸੰਗਤ ਨੂੰ ਜਿਹੜਾ ਉਹ ਗੁੰਮਰਾਹ ਕਰ ਰਹੇ ਸੀ। ਜਦੋਂ ਸੁਧਾਰ ਲਹਿਰ ਦੀ ਸਾਡੀ ਮੀਟਿੰਗ ਹੋਈ, ਸੁਧਾਰ ਲਹਿਰ ਦੀ ਮੀਟਿੰਗ 'ਚ Giani Harpreet Singh ਜੀ ਆਏ ਤੇ ਉੱਥੇ ਚੰਦੂਮਾਜਰਾ ਸਾਹਿਬ ਨੇ ਉਹਨਾਂ ਨੂੰ ਸੁਧਾਰ ਲਹਿਰ ਦੀ ਅਗਵਾਈ ਕਰਨ ਲਈ ਕਿਹਾ। ਇਹਦਾ ਮਤਲਬ ਇੱਕ ਤਾਂ ਇਹ ਗੱਲ ਸਪਸ਼ਟ ਹੋ ਗਈ ਕਿ ਜਿਹੜਾ ਅੱਜ Giani Harpreet Singh ਪ੍ਰਧਾਨ ਬਣੇ, ਇਹ ਬਹੁਤ ਵੱਡਾ ਸ਼ੜਯੰਤਰ ਸੀ, ਬਹੁਤ ਵੱਡਾ ਪਹਿਲਾ ਤੈਅ ਸੀ। Giani Harpreet Singh ਦੀ ਵੀ ਇੱਕ ਵੀਡੀਓ ਪਿਛਲੇ ਤੋਂ ਪ੍ਰਧਾਨ ਬਣੇ ਨੇ, ਉਹਨਾਂ ਨੇ ਤਕਰੀਰ 'ਚ ਕਿਹਾ ਕਿ ਪੰਜੇ ਜਿਹੜੇ ਮੈਂਬਰ ਸੀ ਸਾਰੇ ਜਿਹੜੇ ਇਹਨਾਂ ਜਿਨ੍ਹਾਂ ਨੇ ਭਰਤੀ ਕਰਵਾਈ ਹੈ ਕਿ ਮੈਂ ਉਹਨਾਂ ਦੇ ਨਾਂ ਆਪਣੀ ਹੱਥੀਂ ਲਿਖੇ, ਜਦੋਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਸੀ, ਮੇਨ ਜਥੇਦਾਰ ਸੀ, ਉਹ ਗਿਆਨੀ ਰਘਵੀਰ ਸਿੰਘ ਸੀ। ਤੇ ਉਹੀ ਹਰਪ੍ਰੀਤ ਸਿੰਘ ਜਿਹੜੇ ਨੇ ਉਹ ਢੀਂਡਸਾ ਸਾਹਿਬ ਦੇ ਘਰੇ ਸੁਧਾਰ ਲਹਿਰ ਦੀ ਮੀਟਿੰਗ ਕਰਦੇ ਨੇ। ਇਹੀ ਆਗੂ ਜਿਹੜੇ ਪੰਜ ਮੈਂਬਰ ਸੀ ਉਹ ਮੀਟਿੰਗ ਦੇ ਵਿੱਚ ਹਾਜ਼ਰ ਨੇ ਤੇ ਉਹੀ ਆਗੂਆਂ ਨੇ ਸੁਧਾਰ ਲਹਿਰ ਦਾ ਨਾਂ ਰੱਖਿਆ। ਇਹਦਾ ਮਤਲਬ ਸਾਰਾ ਕੁਝ ਆਪਸ ਦੇ ਵਿੱਚ ਤੁਸੀਂ ਪੱਖਪਾਤ ਫਿਰ ਇਹਦਾ ਮਤਲਬ ਕਰ ਰਹੇ ਸੀ, ਕਿਉਂਕਿ ਪਰਮਿੰਦਰ ਸਿੰਘ ਢੀਂਡਸਾ ਜਿਹਦੇ ਘਰੇ ਤੁਹਾਨੂੰ ਆਫਰ ਹੋਇਆ ਪ੍ਰਧਾਨਗੀ ਦਾ, ਪਰਮਿੰਦਰ ਸਿੰਘ ਢੀਂਡਸਾ ਜੋ ਕਿ ਸਿਰਸੇ ਸਾਧ ਦੇ ਡੇਰੇ ਗਿਆ, ਉਹਨੂੰ ਤੁਸੀਂ ਸਜ਼ਾ ਹੀ ਨਹੀਂ ਲਾਈ। ਇੱਕੋ ਬੰਦਾ ਸੀ ਜਿਹਨੂੰ ਉੱਥੇ ਬੁਲਾ ਕੇ ਤੇ ਜਿਹਨੇ ਗੁਨਾਹ ਵੀ ਮੰਨ ਲਿਆ ਕਿ ਮੈਂ ਸਿਰਸੇ ਵਾਲੇ ਦੇ ਡੇਰੇ ਗਿਆ, ਤੇ ਜਿਹਨੂੰ ਸਜ਼ਾ ਨਹੀਂ ਲਾਈ ਗਈ। ਕੱਲ੍ਹ ਚੰਦੂਮਾਜਰਾ ਸਾਹਿਬ ਨੇ ਸਪਸ਼ਟ ਕੀਤਾ ਕਿ ਇਹ ਬੂਟਾ ਸੁਧਾਰ ਲਹਿਰ ਦਾ ਢੀਂਡਸਾ ਸਾਹਿਬ ਦੇ ਘਰੇ ਸੁਧਾਰ ਲਹਿਰ ਨੇ ਢੀਂਡਸਾ ਸਾਹਿਬ ਨੇ ਬੈਠ ਕੇ ਸਾਰਿਆਂ ਨੇ Giani Harpreet Singh ਦਾ ਅਗਵਾਈ ਕਰਨ ਦਾ ਬੂਟਾ ਲਾਇਆ ਸੀ। 6 ਮਹੀਨੇ ਪਾਰਟੀ ਨਹੀਂ ਚੱਲਣੀ, ਜਿਹੜਾ ਬਣਾਇਆ ਨਵਾਂ ਵੱਖਰਾ ਚੁੱਲ੍ਹਾ, ਉਹ ਵੱਖਰੇ ਚੁੱਲ੍ਹੇ ਦੀਆਂ ਸਾਰੀਆਂ ਜਿਹੜੀਆਂ ਮੈਂ ਸਮਝਦਾ ਕਿ ਅੱਗ ਦੀਆਂ ਲਾਈਆਂ ਹੋਈਆਂ ਡੰਡੇ ਨੇ ਵਿੱਚ ਨੇ, ਉਹ ਸਾਰੇ 6 ਮਹੀਨੇ 'ਚ ਭੋਗ ਪੈ ਜਾਣਾ ਇਹਨਾਂ ਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਅੱਜ ਅਸੀਂ Akali Dal ਦੇ ਆਗੂ ਸਰਬਜੀਤ ਸਿੰਘ ਝਿੰਜਰ, ਜਿਹੜੇ ਕਿ ਯੂਥ Akali Dal ਦੇ ਪ੍ਰਧਾਨ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਇੱਕ ਵੀਡੀਓ ਵਾਇਰਲ ਹੋਈ ਹੈ ਜੀ ਸੰਗਰੂਰ ਲੌਂਗੋਵਾਲ ਦੀ, ਜਿਹੜੇ ਹਰਚੰਦ ਸਿੰਘ ਲੌਂਗੋਵਾਲ ਨੇ ਉਹਨਾਂ ਦੇ ਬਰਸੀ ਨੂੰ ਲੈ ਕੇ ਜਿਹੜਾ ਸਮਾਗਮ ਹੋਏ ਨੇ, ਵੱਖ-ਵੱਖ ਉੱਥੇ ਸਟੇਜਾਂ ਲੱਗੀਆਂ ਨੇ। ਨਵਾਂ Akali Dal ਜਿਹੜਾ ਉਭਾਰ ਹੋਇਆ ਉਹਨਾਂ ਦੀ ਸਟੇਜ ਲੱਗੀ ਤੇ Akali Dal ਬਾਦਲ ਨੇ ਵੀ ਉੱਥੇ ਆਪਣੀ ਸਟੇਜ ਲਾਈ, ਪਰ ਉੱਥੇ ਜਿਹੜਾ ਨਵਾਂ Akali Dal ਬਣਿਆ ਉਹਦੇ ਵਿੱਚ ਪ੍ਰੇਮ ਸਿੰਘ ਚੰਦੂਮਾਜਰਾ ਉਹਨਾਂ ਨੇ ਕੁਝ ਗੱਲਾਂ ਕਹੀਆਂ, ਵੀਡੀਓ ਉਹਦੀ ਵਾਇਰਲ ਹੋਈ, ਉਸ ਵੀਡੀਓ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਸਰਬਜੀਤ ਸਿੰਘ ਝਿੰਜਰ ਜਿਹੜੇ ਕਿ ਯੂਥ Akali Dal ਦੇ ਲੀਡਰ ਨੇ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਝਿੰਜਰ ਸਾਹਿਬ, ਜਿਹੜੀ ਵੀਡੀਓ ਇੱਕ ਵਾਇਰਲ ਹੋ ਰਹੀ ਹੈ, ਸਵਾਲ ਬੜੇ ਉਹਦੇ ਤੇ ਤੁਹਾਡੇ ਆਗੂਆਂ ਵੱਲੋਂ ਖੜੇ ਕੀਤੇ ਗਏ, ਸੀਨੀਅਰ ਆਗੂਆਂ ਵੱਲੋਂ। ਕਹਿੰਦੇ ਕਿ ਉਹਦੇ 'ਚ ਬਹੁਤ ਕੁਝ ਗੱਲਾਂ ਸਾਹਮਣੇ ਆਈਆਂ ਨੇ, ਹੁਕਮਨਾਮੇ ਦੀ ਵੀ ਗੱਲ ਕੀਤੀ ਗਈ, ਕਹਿੰਦੇ ਹੁਕਮਨਾਮਾ ਤਾਂ ਹਰ ਸਿੱਖ ਨੂੰ ਪ੍ਰਵਾਨ ਹੁੰਦਾ ਹੈ, ਪਰ ਜਿੱਥੋਂ ਤੱਕ ਗੱਲ ਕਹਿੰਦੇ ਉਹਦੇ 'ਚ ਸਾਜ਼ਿਸ਼ ਦੀ ਵੀ ਗੱਲ ਜਿਹੜੀ ਹੈਗੀ ਆ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਚੰਦੂਮਾਜਰਾ ਨੇ ਮੰਨੀ ਹੈ। ਕੀ ਇਹ ਸਾਰਾ ਮਾਮਲਾ ਜਿਹੜਾ ਤੁਸੀਂ ਅੱਜ ਉਭਾਰ ਕੇ ਲੈ ਕੇ ਆ ਰਹੇ ਹੋ?
ਦੇਖੋ, ਜੋ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਉਹ ਤੋਂ ਪਾਰਟੀ ਨੇ ਸਾਰਾ ਮੰਨਿਆ, ਮੰਨਣਾ ਵੀ ਚਾਹੀਦਾ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮ ਹੁੰਦਾ ਉਹ ਹਰ ਇੱਕ ਸਿੱਖ ਦਾ ਫਰਜ਼ ਬਣਦਾ ਕਿ ਉਹ ਹੁਕਮਨਾਮਾ ਮੰਨੇ। ਪਰ ਜਿਹੜੀ ਅਸੀਂ ਅੱਜ ਜਿਹੜਾ ਸਵਾਲ ਚੱਕਿਆ, ਜਦੋਂ ਕੱਲ੍ਹ ਉਹ ਲੌਂਗੋਵਾਲ ਸਾਹਿਬ ਦੀ ਬਰਸੀ ਤੇ ਪ੍ਰੇਮ ਸਿੰਘ ਚੰਦੂਮਾਜਰਾ ਜੀ ਜਿਹੜਾ ਬੋਲੇ ਨੇ, ਉੱਥੇ ਉਹਨਾਂ ਨੇ ਬੋਲਦੇ ਹੋਏ ਕਿਹਾ ਕਿ ਜਦੋਂ ਸੁਧਾਰ ਲਹਿਰ ਦੀ ਸਾਡੀ ਮੀਟਿੰਗ ਹੋਈ, ਸੁਧਾਰ ਲਹਿਰ ਦੀ ਮੀਟਿੰਗ 'ਚ Giani Harpreet Singh ਜੀ ਆਏ ਤੇ ਉੱਥੇ ਚੰਦੂਮਾਜਰਾ ਸਾਹਿਬ ਨੇ ਉਹਨਾਂ ਨੂੰ ਸੁਧਾਰ ਲਹਿਰ ਦੀ ਅਗਵਾਈ ਕਰਨ ਲਈ ਕਿਹਾ। ਇਹਦਾ ਮਤਲਬ ਇੱਕ ਤਾਂ ਇਹ ਗੱਲ ਸਪਸ਼ਟ ਹੋ ਗਈ ਕਿ ਜਿਹੜਾ ਅੱਜ Giani Harpreet Singh ਪ੍ਰਧਾਨ ਬਣੇ, ਇਹ ਬਹੁਤ ਵੱਡਾ ਸ਼ੜਯੰਤਰ ਸੀ, ਬਹੁਤ ਵੱਡਾ ਪਹਿਲਾਂ ਤੈਅ ਸੀ, ਇੱਕ ਬਲੂ ਪ੍ਰਿੰਟ ਸੀ ਕਿ ਕਿਵੇਂ ਕਿਵੇਂ ਉਹਨਾਂ ਨੂੰ ਪ੍ਰਧਾਨ ਬਣਾਇਆ ਜਾਣਾ। ਦੂਜਾ, ਉਹਨਾਂ ਨੇ ਕਿਹਾ ਕਿ ਸੁਧਾਰ ਲਹਿਰ ਦਾ ਨਾਂ ਹੈ ਜਿਹੜਾ ਉਹ ਮਨਪ੍ਰੀਤ ਸਿੰਘ ਇਯਾਲੀ ਨੇ ਰੱਖਿਆ, ਜਦੋਂ ਕਿ ਮਨਪ੍ਰੀਤ ਸਿੰਘ ਇਯਾਲੀ ਜੀ ਹੁਣ ਤੱਕ ਇਹ ਗੱਲਾਂ ਕਹਿੰਦੇ ਆਏ ਕਿ ਮੇਰਾ ਸੁਧਾਰ ਲਹਿਰ ਨਾਲ ਕੋਈ ਲੇਗਾ ਦੇਗਾ ਨਹੀਂ, ਮੈਨੂੰ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੁਕਮ ਹੋਇਆ, ਮੈਂ ਮੈਂਬਰ ਬਣ ਕੇ ਭਰਤੀ ਸ਼ੁਰੂ ਕਰ ਦਿੱਤੀ। ਇਹਦਾ ਮਤਲਬ ਬਹੁਤ ਵੱਡੀ ਸਾਜ਼ਿਸ਼ ਸੀ, ਸਾਰਾ ਕੁਝ ਤੈਅ ਸੀ। Giani Harpreet Singh ਦੀ ਵੀ ਇੱਕ ਵੀਡੀਓ ਪਿੱਛੇ ਤੋਂ ਪ੍ਰਧਾਨ ਬਣੇ ਨੇ, ਉਹਨਾਂ ਨੇ ਤਕਰੀਰ 'ਚ ਕਿਹਾ ਕਿ ਪੰਜੇ ਜਿਹੜੇ ਮੈਂਬਰ ਸੀ ਸਾਰੇ ਜਿਹੜੇ ਇਹਨਾਂ ਜਿਨ੍ਹਾਂ ਨੇ ਭਰਤੀ ਕਰਵਾਈ ਹੈ, ਕਿ ਮੈਂ ਉਹਨਾਂ ਦੇ ਨਾਂ ਆਪਣੀ ਹੱਥੀਂ ਲਿਖੇ, ਜਦੋਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਸੀ, ਮੇਨ ਜਥੇਦਾਰ ਸੀ, ਉਹ ਗਿਆਨੀ ਰਘਵੀਰ ਸਿੰਘ ਸੀ। ਇਹਦਾ ਮਤਲਬ ਕਿ ਜਿਹੜੇ ਉਹ ਨਾਮ ਸੀ ਉਹ Giani Harpreet Singh ਨੇ ਲਿਖੇ ਗਏ ਤੇ ਉਹੀ ਹਰਪ੍ਰੀਤ ਸਿੰਘ ਜਿਹੜੇ ਨੇ ਉਹ ਢੀਂਡਸਾ ਸਾਹਿਬ ਦੇ ਘਰੇ ਸੁਧਾਰ ਲਹਿਰ ਦੀ ਮੀਟਿੰਗ ਕਰਦੇ ਨੇ। ਇਹੀ ਆਗੂ ਜਿਹੜੇ ਪੰਜ ਮੈਂਬਰ ਸੀ ਉਹ ਮੀਟਿੰਗ ਦੇ ਵਿੱਚ ਹਾਜ਼ਰ ਨੇ ਤੇ ਉਹੀ ਆਗੂਆਂ ਨੇ ਸੁਧਾਰ ਲਹਿਰ ਦਾ ਨਾਂ ਰੱਖਿਆ। ਇਹਦਾ ਮਤਲਬ ਸਾਰਾ ਕੁਝ ਆਪਸ ਦੇ ਵਿੱਚ ਜੁੜਦਾ ਦਿਖ ਰਿਹਾ। ਸੋ ਇਹਦੀਆਂ ਦੋ ਗੱਲਾਂ ਨੇ, ਇੱਕ ਤਾਂ ਇਹ ਹੈ ਕਿ ਐਜ ਏ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦੇ ਤੌਰ ਤੇ ਤੁਸੀਂ ਉੱਥੇ ਫਸੀਲ ਤੇ ਨਾਲ ਹੁਕਮਨਾਮੇ ਸੁਣਾ ਰਹੇ ਸੀ, ਇਹਦਾ ਮਤਲਬ ਤੁਹਾਡੇ ਮਨ 'ਚ ਬਹੁਤ ਗੱਲਾਂ ਪਹਿਲਾਂ ਤੋਂ ਤੈਅ ਸੀ। ਇੱਕ ਤੁਸੀਂ ਪੱਖਪਾਤ ਫਿਰ ਇਹਦਾ ਮਤਲਬ ਕਰ ਰਹੇ ਸੀ, ਕਿਉਂਕਿ ਪਰਮਿੰਦਰ ਸਿੰਘ ਢੀਂਡਸਾ ਜਿਹਦੇ ਘਰੇ ਤੁਹਾਨੂੰ ਆਫਰ ਹੋਇਆ ਪ੍ਰਧਾਨਗੀ ਦਾ, ਸੁਧਾਰ ਲਹਿਰ ਦੀ ਅਗਵਾਈ ਕਰਨ ਦਾ, ਉਹਨਾਂ ਦੇ ਢੀਂਡਸਾ ਸਾਹਿਬ ਚਲੋ ਹੁਣ ਇਸ ਦੁਨੀਆ 'ਚ ਨਹੀਂ ਰਹੇ, ਮੈਂ ਉਹਨਾਂ ਬਾਰੇ ਕੁਝ ਜ਼ਿਆਦਾ ਨਹੀਂ ਕਹਿਣਾ, ਪਰ ਉਹਨਾਂ ਦੇ ਬੇਟਾ ਪਰਮਿੰਦਰ ਸਿੰਘ ਢੀਂਡਸਾ ਜੋ ਕਿ ਸਿਰਸੇ ਸਾਧ ਦੇ ਡੇਰੇ ਗਿਆ, ਉਹਨੂੰ ਤੁਸੀਂ ਸਜ਼ਾ ਹੀ ਨਹੀਂ ਲਾਈ। ਇੱਕੋ ਬੰਦਾ ਸੀ ਜਿਹਨੂੰ ਉੱਥੇ ਬੁਲਾ ਕੇ ਤੇ ਜਿਹਨੇ ਗੁਨਾਹ ਵੀ ਮੰਨ ਲਿਆ ਕਿ ਮੈਂ ਸਰਸੇ ਵਾਲੇ ਦੇ ਡੇਰੇ ਗਿਆ, ਤੇ ਜਿਹਨੂੰ ਸਜ਼ਾ ਨਹੀਂ ਲਾਈ ਗਈ। ਇਹਦਾ ਮਤਲਬ ਬਹੁਤ ਵੱਡੀ ਸਾਜ਼ਿਸ਼ ਸੀ, ਬਹੁਤ ਵੱਡਾ ਪਲਾਨ ਸੀ, Giani Harpreet Singh ਦਾ ਬਹੁਤ ਵੱਡਾ ਸ਼ੜਯੰਤਰ ਸੀ, ਜਿਹੜਾ ਕੱਲ੍ਹ ਪ੍ਰੇਮ ਸਿੰਘ ਚੰਦੂਮਾਜਰਾ ਜੀ ਨੇ ਉੱਥੇ ਰੈਲੀ ਦੇ ਵਿੱਚ ਉਜਾਗਰ ਕਰ ਦਿੱਤਾ ਕਿ ਕਿਵੇਂ ਸੁਧਾਰ ਲਹਿਰ ਬਣੀ, ਉਹਦਾ ਮੀਟਿੰਗ ਹੋਈ ਲੁਧਿਆਣੇ ਜਾਂ ਜਲੰਧਰ, ਉਹ ਉੱਥੇ ਮਨਪ੍ਰੀਤ ਸਿੰਘ ਇਯਾਲੀ ਨੇ ਉਹਦਾ ਨਾਮ ਰੱਖਿਆ, ਫਿਰ ਉਹਦੀ ਮੀਟਿੰਗ ਦੁਬਾਰਾ ਢੀਂਡਸਾ ਸਾਹਿਬ ਦੇ ਘਰੇ ਹੋਈ, ਉੱਥੇ Giani Harpreet Singh ਜੀ ਆਏ, ਉਹਨਾਂ ਨੂੰ ਅਗਵਾਈ ਕਰਨ ਲਈ ਕਿਹਾ ਗਿਆ। ਉਹ ਤੋਂ ਬਾਅਦ ਸਾਰੇ ਕਮੇਟੀ ਦੇ ਪੰਜ ਮੈਂਬਰ ਬਣਾਏ ਗਏ, ਫਿਰ ਕਹਿੰਦੇ ਜੀ ਭਰਤੀ ਕੀਤੀ। ਇਹਨਾਂ ਨੇ ਇਹ ਸਪਸ਼ਟ ਕਰ ਦਿੱਤੀ, ਜਿਹੜਾ ਹੁਣ ਤੱਕ ਇਹ ਰੌਲਾ ਪਾਉਂਦੇ ਨੇ ਕਿ ਅਸੀਂ ਜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਨਾਲ ਭਰਤੀ ਕਰਕੇ ਨਵਾਂ ਨਵਾਂ Akali Dal ਬਣਾਇਆ, ਪਰ ਉਹਨਾਂ ਨੇ ਕੱਲ੍ਹ ਚੰਦੂਮਾਜਰਾ ਸਾਹਿਬ ਨੇ ਸਪਸ਼ਟ ਕੀਤਾ ਕਿ ਇਹ ਬੂਟਾ ਸੁਧਾਰ ਲਹਿਰ ਦਾ ਢੀਂਡਸਾ ਸਾਹਿਬ ਦੇ ਘਰੇ ਸੁਧਾਰ ਲਹਿਰ ਨੇ ਢੀਂਡਸਾ ਸਾਹਿਬ ਨੇ ਬੈਠ ਕੇ ਸਾਰਿਆਂ ਨੇ Giani Harpreet Singh ਦਾ ਅਗਵਾਈ ਕਰਨ ਦਾ ਬੂਟਾ ਲਾਇਆ ਸੀ, ਜਿਹੜਾ ਅੱਜ ਵੱਡਾ ਹੋ ਕੇ ਫਲ ਫਰੂਟ ਦੇ ਰਿਹਾ।
ਝਿੰਜਰ ਸਾਹਿਬ, ਉਹ ਤਾਂ ਕਹਿੰਦੇ ਕਿ ਡੈਲੀਗੇਟ ਸਾਡੇ ਜਿਹੜੇ ਲੱਖਾਂ ਦੇ ਵਿੱਚ ਹੋ ਗਏ, ਪਰਚੀਆਂ ਲੱਖਾਂ 'ਚ ਬੁੱਕਾਂ ਚਲੇ ਗਈਆਂ, ਤੇ ਉਹਦੇ ਨਾਲ ਹੀ ਉਹਨਾਂ ਨੇ ਇਹ ਕਿਹਾ ਵੀ ਪੰਥ ਦਾ ਵੀ ਹੁਕਮ ਹੈ, ਕਿਉਂਕਿ ਸੰਗਤ ਪੰਥ ਜਿਹੜਾ ਹੁੰਦਾ ਹੈ ਉਹ ਸੁਪਰੀਮ ਮੰਨਿਆ ਜਾਂਦਾ ਹੈ। ਖਾਸ ਤੌਰ ਤੇ ਕਹਿੰਦੇ ਤੁਹਾਡੇ ਬਾਰੇ ਉਹ ਕਹਿੰਦੇ ਵੀ ਇਹ ਤਾਂ ਹੁਣ ਖਾਲੀ ਹੋ ਗਏ ਨੇ ਜੀ ਸਾਰੇ ਦੇ ਸਾਰੇ, ਜਿਹੜਾ ਪੰਥ ਵੀ ਜਿਹੜਾ ਉਹਨਾਂ ਨੇ ਪ੍ਰਵਾਨ ਕੀਤਾ ਸਾਨੂੰ, ਉਹਨਾਂ ਦੀ ਪ੍ਰਵਾਨਗੀ ਦੇ ਨਾਲ ਹੀ ਜਿਹੜਾ ਸਾਰਾ ਕੁਝ ਹੋਇਆ।
ਪਹਿਲੀ ਗੱਲ ਤਾਂ ਸਾਰਾ ਕੁਝ ਹੀ ਝੂਠ ਹੈ। ਜਦੋਂ ਐਡਾ ਵੱਡਾ ਸ਼ੜਯੰਤਰ ਹੈ, ਇਹਦਾ ਮਤਲਬ ਸਾਰਾ ਕੁਝ ਹੀ ਝੂਠ ਹੈ। ਦੂਜੀ ਗੱਲ, ਇਹਨਾਂ ਨੇ ਡੈਲੀਗੇਟ ਬਣਾ ਲਏ ਤੇ ਇੱਕ ਦਿਨ ਪਹਿਲਾਂ ਹੀ ਉਹਦੇ ਬਲਜਿੰਦਰ ਸਿੰਘ ਮੱਖਣ ਬਰਾੜ ਦੇ ਘਰੇ ਬੈਠ ਕੇ ਮੀਟਿੰਗ ਦੇ ਵਿੱਚ ਤੈਅ ਕਰ ਲਿਆ ਕਿ ਕਿਹਨੂੰ ਪ੍ਰਧਾਨ ਬਣਾਉਣਾ, ਕਿਹਨੂੰ ਕੀ ਬਣਾਉਣਾ। ਜਦੋਂ ਉਹ ਗੱਲਾਂ ਸਾਰੀਆਂ ਮੱਖਣ ਬਰਾੜ ਨੇ ਪੋਸਟ ਪਾਈ ਹੋਈ ਡਿਲੀਟ ਕੀਤੀ, ਰੱਖੜਾ ਸਾਹਿਬ ਨੇ ਇੱਕ ਦਿਨ ਬੋਲ ਕੇ ਮੀਡੀਆ ਨੂੰ ਦੱਸਤਾ ਕਿ ਅਸੀਂ ਸਾਰਾ ਕੁਝ ਜੀ ਤੈਅ ਕਰ ਲਿਆ, ਕੱਲ੍ਹ ਨੂੰ ਬਣਾਉਣਾ। ਇਹਦਾ ਮਤਲਬ ਫਿਰ ਤੁਸੀਂ ਸਾਰੀ ਸਿੱਖ ਸੰਗਤ ਨੂੰ ਜਿਹੜਾ ਉਹ ਗੁੰਮਰਾਹ ਕਰ ਰਹੇ ਸੀ, ਗੁੰਮਰਾਹੀ ਕਰਦੇ ਹੋਏ ਨਾ, ਇਹਦਾ ਮਤਲਬ ਜਿਹੜਾ ਨਵੇਂ ਚੁੱਲ੍ਹੇ ਦਾ ਪ੍ਰਧਾਨ ਆ ਉਹ ਰੱਖੜਾ ਸਾਹਿਬ ਦੀ ਜੇਬ ਚੋਂ ਨਿਕਲਿਆ, ਜਦੋਂ ਕਿ ਬੀਬੀ ਜਗੀਰ ਕੌਰ ਨੇ ਕੁਝ ਹੋਰ ਕਹਿੰਦੇ ਸੀ, ਬਾਕੀ ਕੁਝ ਹੋਰ ਕਹਿੰਦੇ ਸੀ। ਇਹ ਸਾਰਾ ਕੁਝ ਅੱਜ ਅਸੀਂ ਇਹ ਸਾਰਾ ਕੁਝ ਖੋਲ੍ਹਿਆ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਤਹਿਆਂ ਇਹਦੀਆਂ ਖੁੱਲ੍ਹਣਗੀਆਂ।
ਜੇਬ ਚੋਂ ਪ੍ਰਧਾਨ ਨਿਕਲਣ ਵਾਲੇ ਐਲੀਗੇਸ਼ਨ ਵੀ ਜ਼ਿਆਦਾਤਰ ਤੁਹਾਡੇ ਤੇ ਲੱਗਦੇ ਰਹੇ ਹੈ ਜਿਹੜਾ ਪਾਸਟ ਦੇ ਵਿੱਚ, ਤੇ ਹੁਣ ਫੇਰ ਉਵੇਂ ਦੀ ਧੜੇਬਾਜ਼ੀਆਂ ਸ਼ੁਰੂ ਹੋ ਗਈਆਂ ਨੇ ਜਾਂ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੁਣ ਤੁਹਾਡੇ ਵੱਲੋਂ ਕੀਤੀਆਂ ਜਾ ਰਹੀਆਂ ਨੇ?
ਮੈਂ ਹੈਰਾਨ ਹੈ ਕਿ ਦੂਜਿਆਂ ਤੇ ਦੋਸ਼ ਲਾਉਣ ਵਾਲੇ ਆਪ ਵੱਖਰੇ ਚੁੱਲ੍ਹੇ ਦਾ ਪ੍ਰਧਾਨ ਆਪਣੀ ਜੇਬ ਵਿੱਚੋਂ ਤੇ ਇੱਕ ਸਾਲ ਪਹਿਲਾਂ ਤੈਅ ਕਰਕੇ ਜੇਲ੍ਹ 'ਚ ਪਾਈ ਬੈਠੇ ਨੇ ਤੇ ਸਮਾਂ ਆਉਣ ਤੇ ਕੱਢ ਦਿੰਦੇ ਨੇ, ਤੇ ਸਾਰੀ ਸਿੱਖ ਸੰਗਤ ਨੂੰ ਤਾਂ ਧੋਖੇ ਦੇ ਰਹੇ ਸੀ ਨਾ, ਸਾਰੀਆਂ ਭਰਤੀਆਂ ਕਰਕੇ, ਸਾਰਾ ਕੁਝ ਗੁੰਮਰਾਹ ਕਰਕੇ।
ਪਰ ਇੰਨੇ ਬੜੇ Akali Dal ਪਹਿਲੇ ਵੀ ਬਣੇ, ਉਹਨਾਂ ਨੇ ਹੁਣ ਜਿਸ ਤਰੀਕੇ ਦੀ ਆਪਣੀ ਤਜਵੀਜ਼ਾਂ ਦਿੱਤੀਆਂ ਨੇ, ਉਹ ਕਹਿੰਦੇ ਜੀ ਅਸੀਂ ਇੱਕ ਵਿਜ਼ਨ ਡਾਕੂਮੈਂਟ ਲੈ ਕੇ ਆ ਰਹੇ ਹਾਂ। ਇਹ ਵਾਲਾ Akali Dal ਜਿਹੜਾ ਹੈਗਾ ਉਹ ਸਿਰਫ ਆਪਣੀਆਂ ਜ਼ਗੀਰਦਾਰੀਆਂ ਬਚਾਉਣ ਦੇ ਵਿੱਚ ਲੱਗਿਆ ਹੋਇਆ ਸੀ, ਕੁਰਸੀਆਂ ਬਚਾਉਣ ਦੇ ਵਿੱਚ ਲੱਗਿਆ ਹੋਇਆ। ਜ਼ਿਆਦਾਤਰ ਜਿਹੜੇ ਨੇ ਉੱਥੇ ਆਗੂ ਇਸ Akali Dal ਦੇ ਵਿੱਚ ਸਿਰਫ ਤੇ ਸਿਰਫ ਆਪਣੀ ਜ਼ਗੀਰਦਾਰੀ ਨੂੰ ਲੈ ਕੇ ਲੱਗੇ, ਪਰਿਵਾਰ ਦਾ ਇੱਕ ਹੈਗਾ, ਸਾਡੇ ਇੱਥੇ ਐਵੇਂ ਨਹੀਂ ਹੋਏਗਾ। ਕਹਿੰਦੇ ਉੱਥੋਂ ਦੇ ਤੁਸੀਂ ਪ੍ਰਧਾਨ ਨੂੰ ਲਾਹ ਸਕਦੇ ਹੋ, ਕਹਿ ਸਕਦੇ ਹੋ ਵੀ ਤੂੰ ਲਾਂਭੇ ਹੋ ਜਾ, ਜਦ ਕਿ ਇੱਥੇ ਜਿਹੜਾ ਹੈਗਾ ਜ਼ਿਆਦਾ ਤੋਂ ਜ਼ਿਆਦਾ 6 ਸਾਲ ਦੀ ਗੱਲ ਕੀਤੀ ਗਈ ਹੈ ਵੀ 3 ਸਾਲ ਜਾਂ ਮੈਕਸਿਮਮ 6 ਸਾਲ, ਪੂਰੀ ਉਮਰ ਦੇ ਵਿੱਚ 6 ਸਾਲ ਲਈ ਪ੍ਰਧਾਨ ਬਣੇਗਾ, ਮਤਲਬ ਕਿ ਸਾਰੀ ਉਮਰ ਲਈ ਨਹੀਂ ਹੋਏਗਾ। ਕਹਿੰਦੇ ਉਹਨਾਂ ਨੂੰ ਕਹਿ ਸਕਦੇ ਹੋ ਕਿ ਤੁਸੀਂ ਆਪਣਾ ਪ੍ਰਧਾਨ ਜਿਹੜਾ ਹੈਗਾ ਹਟਾ ਲਓ ਇੱਥੋਂ, ਜਾਂ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਉਹ ਤੁਹਾਡੇ ਉੱਤੇ ਸਵਾਲ ਚੱਕ ਰਹੇ ਨੇ ਤੁਹਾਡੇ ਤੇ।
ਕੁਝ ਨਹੀਂ, ਬਹੁਤ Akali Dal ਬਣਦੇ ਆਏ, ਬਾਰ-ਬਾਰ ਸ਼੍ਰੋਮਣੀ Akali Dal ਨੂੰ ਢਾਹ ਲਾਉਣ ਦੀ ਕੋਸ਼ਿਸ਼ ਚੱਲਦੀ ਆਈ। ਤੁਸੀਂ 6 ਸਾਲ ਦੀ ਗੱਲ ਕਰਦੇ ਹੋ, ਇਹਨਾਂ ਨੇ ਤਾਂ 6 ਮਹੀਨੇ ਪਾਰਟੀ ਨਹੀਂ ਚੱਲਣੀ। ਜਿਹੜਾ ਬਣਾਇਆ ਨਵਾਂ ਵੱਖਰਾ ਚੁੱਲ੍ਹਾ, ਉਹ ਵੱਖਰੇ ਚੁੱਲ੍ਹੇ ਦੀਆਂ ਸਾਰੀਆਂ ਜਿਹੜੀਆਂ ਮੈਂ ਸਮਝਦਾ ਕਿ ਅੱਗ ਦੀਆਂ ਲਾਈਆਂ ਹੋਈਆਂ ਡੰਡੇ ਨੇ ਵਿੱਚ ਨੇ, ਉਹ ਸਾਰੇ 6 ਮਹੀਨੇ 'ਚ ਭੋਗ ਪੈ ਜਾਣਾ ਇਹਨਾਂ ਦਾ, ਕਿਉਂਕਿ ਸਾਰਾ ਕੁਝ ਹੀ ਝੂਠ ਆ, ਸਾਰਾ ਕੁਝ ਹੀ ਸ਼ੜਯੰਤਰ ਆ। ਬਾਕੀ ਮੈਂ ਤੁਹਾਨੂੰ ਫਿਰ ਇਹ ਸਪਸ਼ਟ ਕਹਿ ਦੇਣਾ ਚਾਹੁੰਦਾ ਕਿ ਇਹ ਇਹਨਾਂ ਦਾ ਮਕਸਦ ਕੋਈ ਨਵਾਂ ਏਜੰਡਾ ਲਿਆਉਣਾ ਨਹੀਂ। ਇਹਨਾਂ ਦਾ ਮਕਸਦ, ਤੁਸੀਂ ਕੱਲ੍ਹ ਲੌਂਗੋਵਾਲ ਸਾਹਿਬ ਦੀ ਬਰਸੀ ਚੱਕ ਲਓ, 1.5 ਘੰਟਾ ਜਿਹੜੀ ਉਹਨਾਂ ਦੀ ਸਟੇਜ ਚੱਲੀ ਆ, 1.5 ਘੰਟੇ ਦੇ ਵਿੱਚ 99% ਕਿ 100% Akali Dal ਨੂੰ ਭੰਡਣ ਤੋਂ ਇਲਾਵਾ ਉਹਨਾਂ ਦਾ ਇੱਕ ਗੱਲ ਦੱਸ ਦਿਓ ਕਿ ਪੰਥ ਤੇ ਪੰਜਾਬ ਲਈ ਕੀਤੀ ਹੋਵੇ। ਇੱਕ ਗੱਲ, ਇੱਕ ਵੀ ਸ਼ਬਦ ਕਿਸੇ ਬੁਲਾਰੇ ਨੇ ਪੰਥ ਤੇ ਪੰਜਾਬ ਲਈ ਬੋਲਿਆ ਹੋਵੇ, 100% ਭਾਸ਼ਣ ਸ਼੍ਰੋਮਣੀ Akali Dal ਤੇ ਸ਼੍ਰੋਮਣੀ ਅਕਾਲੀ ਲੀਡਰਸ਼ਿਪ ਨੂੰ ਭੰਡਣ ਤੇ ਲਾ ਰੱਖਿਆ।
ਕਹਿੰਦੇ ਜੀ ਬਣਾ ਰਹੇ ਹਾਂ, ਬਣਾ ਰਹੇ ਹਾਂ, ਸਾਰਾ ਕੁਝ ਲਿਸਟਿੰਗ ਕਰ ਰਹੇ ਹਾਂ ਅਸੀਂ।
ਕੁਝ ਨਹੀਂ, ਕੋਈ ਨਹੀਂ,
ਕਹਿੰਦੇ ਵਿਦਵਾਨਾਂ ਦੀ ਲੋਕ ਰਾਏ, ਅਸੀਂ ਵਕੀਲਾਂ ਦੀ ਰਾਏ, ਹੋਰ ਸਾਰੀਆਂ ਰਾਏ ਜਿਹੜੀਆਂ ਵੱਖ-ਵੱਖ ਤਰੀਕੇ ਤੋਂ ਇਕੱਠਾ ਕਰਕੇ ਆਪਣਾ ਪੂਰਾ ਇੱਕ ਤਰਤੀਬ ਦੇ ਰਹੇ ਹਾਂ, ਇੱਕ ਖਰੜਾ ਤਿਆਰ ਕਰ ਰਹੇ ਹਾਂ ਕਿ ਹੁਣ ਇਹ ਜਿਹੀਆਂ ਗੱਲਾਂ 'ਚ ਪੈਣ ਦਾ ਕੋਈ ਫਾਇਦਾ ਨਹੀਂ ਹੈਗਾ।
ਕੁਝ ਨਹੀਂ, ਇਹ ਗੱਲਾਂ
ਆਪੋ ਤੁਹਾਡੀ 'ਚ ਕਹਿੰਦੇ ਸਾਡਾ ਵੀ ਪਸੀਨਾ ਬਹਾਉਣਗੇ, ਆਪਣਾ ਵੀ ਜ਼ਿਆਦਾ ਪਸੀਨਾ ਬਹਾਉਣਗੇ, ਕੋਈ ਫਾਇਦਾ ਨਹੀਂ ਹੈਗਾ। ਅਸੀਂ ਤਾਂ ਕਹਿੰਦੇ ਲੋਕਾਂ ਦੇ ਹਿੱਤ ਦੀਆਂ ਗੱਲਾਂ, ਉਹ ਸਾਰਾ ਖਰੜਾ ਤਿਆਰ ਕਰ ਰਹੇ ਹਾਂ।
ਕੋਈ ਖਰੜਾ ਨਹੀਂ ਜੀ, ਕੋਈ ਇਹਨਾਂ ਨੇ ਵਕੀਲਾਂ ਦੀ ਰਾਏ ਨਹੀਂ ਲੈਣੀ। ਆ ਹੁਣ ਡੈਲੀਗੇਟ ਬਣਾਏ ਤੇ ਉਹਦੀ ਰਾਏ ਲੈ ਲਈ। ਪ੍ਰਧਾਨ ਤਾਂ ਇੱਕ ਦਿਨ ਪਹਿਲਾਂ ਹੀ ਆਪਣੀ ਜੇਬ ਦੇ ਵਿੱਚੋਂ ਕੱਢ ਲਿਆ। ਕੋਈ ਇਹਨਾਂ ਦਾ ਮਕਸਦ, ਮੈਂ ਫੇਰ ਬਾਰ-ਬਾਰ ਕਹਿ ਰਿਹਾ, ਕੋਈ ਮਕਸਦ ਪੰਥ ਤੇ ਪੰਜਾਬ ਦੀ ਲੜਾਈ ਲੜਨਾ ਨਹੀਂ। ਇਹਨਾਂ ਦਾ ਮਕਸਦ ਏਜੰਡਾ, ਇੱਕੋ ਏਜੰਡਾ, ਤੁਸੀਂ ਕਹੇ ਵੀ ਏਜੰਡਾ ਤੈਅ ਕਰਨਗੇ, ਇੱਕੋ ਏਜੰਡਾ, ਸ਼੍ਰੋਮਣੀ Akali dal ਨੂੰ ਢਾਹ ਲਾਉਣੀ, ਕਿਉਂਕਿ ਇਹ ਵੀ ਉਹੀ ਮਨੀਸ਼ ਦੋਸ਼ੀ ਵਾਲੀ ਨੀਤੀ ਤੇ ਚੱਲ ਰਹੇ ਨੇ, ਸਾਮ ਦਾਮ ਦੰਡ ਭੇਦ ਵਾਲੀ ਤੇ, ਕਿ ਕਿਸੇ ਨੂੰ ਗੱਲਾਂ ਨਾਲ ਮਿਲਾਓ, ਕਿਸੇ ਨੂੰ ਡਰਾਬਾ ਮਾਰੋ, ਕਿਸੇ ਨੂੰ ਪਾੜੋ। ਇਹ ਜਿਹੜੀ ਨੀਤੀ ਆ ਸਿਰਫ ਕੀ ਆ, ਪੰਥ ਦੇ ਵਿੱਚ ਪੰਥ ਦੀ ਜਿਹੜੀ ਰਾਜਨੀਤਿਕ ਸ਼ਕਤੀ ਆ ਉਹਨੂੰ ਵੰਡੀ ਪਾਉਣ ਲਈ ਇੱਕ ਵੱਡੀ, ਮੈਂ ਸਮਝਦਾ ਕਿ ਪੰਥ ਵਿਰੋਧੀ ਬੰਦਿਆਂ ਦੀ, ਪੰਥ ਵਿਰੋਧੀ ਤਾਕਤਾਂ ਦੀ ਬਹੁਤ ਵੱਡੀ ਸਾਜ਼ਿਸ਼ ਹੈ ਤੇ ਇਹ ਮੂਹਰੇ ਨੇ।
ਉਹ ਕਹਿੰਦੇ ਜੀ ਜਿਹੜਾ ਹੈਗਾ ਸਾਡੇ ਤੇ ਦੋਸ਼ ਬੇਸ਼ੱਕ ਲਾਏ ਜਾਂਦੇ ਆ ਕਈ ਵਾਰੀ ਵੀ ਅਸੀਂ ਬੀਜੇਪੀ ਨਾਲ ਤੋਂ ਨਿਕਲੇ ਆ ਜਾਂ ਉਹਦਾ ਕੋਈ ਹੱਥ ਹੈ। ਕਹਿੰਦੇ ਇਹੋ ਜਿਹਾ ਕੋਈ ਗੱਲ ਨਹੀਂ ਹੈਗੀ, ਸੈਂਟਰ ਚਾਹੇ ਤਾਂ ਜਦੋਂ ਮਰਜ਼ੀ ਐਸਜੀਪੀਸੀ ਦੇ ਚੋਣਾਂ ਕਰਵਾ ਸਕਦੀ ਹੈ ਔਰ ਉਸ ਚੋਣਾਂ ਦੇ ਵਿੱਚ ਸਾਡਾ ਜਿਹੜਾ ਹੈਗਾ ਪੂਰਾ ਦਾ ਪੂਰੀ ਪਾਰਟੀ ਉਹ ਪੂਰਾ ਹੁੰਮ ਹੁਮਾ ਕੇ ਉਹਦੇ ਵਿੱਚ ਪਾਰਟੀਸਪੇਟ ਵੀ ਕਰੇਗੀ ਔਰ ਅਸੀਂ ਉੱਥੇ ਆਪਣੇ ਨੂੰ ਪ੍ਰੂਵ ਕਰਾਂਗੇ ਤੇ ਆਪੇ ਪਤਾ ਲੱਗ ਜਾਣਾ ਕਿ ਅਸਲੀ ਸ਼੍ਰੋਮਣੀ Akali Dal ਕਿਹੜਾ ਹੈ।
ਅਸੀਂ ਵੀ ਮੰਗ ਕਰਦੇ ਹਾਂ ਜੀ, ਅਸੀਂ ਵੀ ਡਿਮਾਂਡ ਕਰਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜਲਦੀ ਤੋਂ ਜਲਦੀ ਹੋਣੀਆਂ ਚਾਹੀਦੀਆਂ ਨੇ ਤੇ ਅਸੀਂ ਵੀ ਉਹਦੇ ਲਈ ਤਿਆਰ ਹਾਂ।
ਜੀ ਜੀ, ਜਿਹੜਾ ਇਸ ਪਾਰਟਿਕੂਲਰ ਵੀਡੀਓ ਦੇ ਬਾਅਦ ਕੀ ਤੁਸੀਂ ਸਾਰੇ ਜਣੇ ਇਸ ਮੰਗ ਜਾਂ ਇਸ ਗੱਲ ਨੂੰ ਅੱਗੇ ਰੱਖ ਰਹੇ ਹੋ ਕਿ Giani Harpreet Singh ਨੂੰ ਜਿਹੜਾ ਉਹ ਅਕਾਲ ਤਖਤ ਤੇ ਤਲਬ ਕੀਤਾ ਜਾਣਾ ਚਾਹੀਦਾ, ਕਿਉਂਕਿ ਜਿਸ ਤਰੀਕੇ ਦੇ ਨਾਲ ਤੁਹਾਡੇ ਸੀਨੀਅਰ ਆਗੂ ਕਹਿ ਕੇ ਗਏ ਸੀ ਕਿ ਉਹ ਉਸ ਟਾਈਮ ਜੱਜ ਸੀਗੇ ਤੇ ਉਹਨਾਂ ਨੂੰ ਜੇ ਜੱਜ ਸੀਗੇ ਤੇ ਜੱਜ ਵੀ ਜਿਹੜਾ ਆਪਣੇ ਆਪ ਨੂੰ ਇੱਕ ਧਿਰ ਦੇ ਨਾਲ ਨਹੀਂ ਕਿਸੇ ਵੀ ਤਰੀਕੇ ਦੇ ਨਾਲ ਰਾਬਤਾ ਰੱਖ ਸਕਦਾ ਸੀਗਾ। ਉਹ ਮੀਟਿੰਗ ਦੇ ਵਿੱਚ ਬੈਠੇ ਸੀਗੇ, ਢੀਂਡਸਾ ਸਾਹਿਬ ਦੇ ਘਰੇ ਬੈਠੇ ਸੀਗੇ, ਉਹ ਮੀਟਿੰਗ ਹੋਈ ਸੀਗੀ ਤੇ ਉਸ ਧੜੇ ਚੋਂ ਨਿਕਲ ਕੇ ਉਹ ਜੱਜ ਦੀ ਕੁਰਸੀ ਤੇ ਬੈਠੇ। ਉਸ ਕਰਕੇ ਇਸ ਗੱਲ ਦੀ ਬਹੁਤ ਹੀ ਜ਼ਿਆਦਾ ਗੰਭੀਰਤਾ ਦੇ ਨਾਲ ਜਿਹੜਾ ਹੈਗਾ ਉਹ ਉਹਨੂੰ ਘੋਖਣਾ ਚਾਹੀਦਾ ਹੈ ਔਰ ਅਕਾਲ ਤਖਤ ਸਾਹਿਬ ਨੂੰ ਇਹਦੀ ਜਿਹੜੀ ਹੈ ਨੋਟਿਸ ਲੈਣਾ ਚਾਹੀਦਾ ਹੈ।
ਬਿਲਕੁਲ, ਦੇਖੋ ਜੇ ਜਿਹੜਾ ਜੱਜ ਹੈ ਤੇ ਜੱਜ ਜੇ ਇੱਕ ਦੋ ਧੜਿਆਂ ਦੀ ਕੋਈ ਲੜਾਈ ਚੱਲ ਰਹੀ ਹੈ, ਜੇ ਉਧਰੋਂ ਉਧਰ ਹੀ ਦਰਖਾਸਤਾਂ ਦਿੱਤੀਆਂ ਹੋਈਆਂ ਨੇ, ਜੇ ਜੱਜ ਕਿਸੇ ਇੱਕ ਧਿਰ ਦੇ ਨਾਲ ਜਾ ਕੇ ਮੀਟਿੰਗ ਕਰੇਗਾ ਤਾਂ ਫਿਰ ਸ਼ੰਕਾ ਤਾਂ ਪੈਦਾ ਹੋਏਗੀ। ਤੇ ਜੱਜ ਵੱਖਰੇ ਧੜੇ ਦੀ ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਹੋ ਰਿਹਾ, ਉੱਥੇ ਉਹਨਾਂ ਨੂੰ ਉਹ ਧੜੇ ਦੀ ਅਗਵਾਈ ਕਰਨ ਦੇ ਆਫਰ ਦਿੱਤੇ ਜਾ ਰਹੇ ਨੇ। ਇਹ ਅਸੀਂ ਨਹੀਂ ਕਹਿ ਰਹੇ, ਖੁਦ ਪ੍ਰੇਮ ਸਿੰਘ ਚੰਦੂਮਾਜਰਾ, ਜਿਹੜੀ ਅਸੀਂ ਵੀਡੀਓ ਜਨਤਕ ਕਰੀ ਆ, ਉਹ ਆਪ ਕਹਿ ਰਹੇ ਨੇ ਕਿ ਵੱਖਰੇ ਧੜੇ ਸਾਡੇ ਵੱਲੋਂ ਆਫਰ ਦਿੱਤਾ ਗਿਆ ਸੀ Giani Harpreet Singh ਨੂੰ ਕਿ ਸਾਡੀ ਅਗਵਾਈ ਕਰੋ, ਤੇ ਉਹ ਜਿਹੜਾ ਬੂਟਾ ਲਾਇਆ ਹੋਇਆ ਸੀ ਹੁਣ ਵੱਡਾ ਹੋ ਗਿਆ, ਹੁਣ ਫਲ ਫਰੂਟ ਦੇ ਰਿਹਾ। ਉਹੀ ਅਸੀਂ ਜਿਹੜੀ ਸਾਜ਼ਿਸ਼ ਹੈ ਉਹ ਨੰਗੀ ਕਰੀ ਆ। ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਇਹਦੇ ਅੱਗੇ ਹੋਰ ਕੀ ਮਤਲਬ ਕਰ ਸਕਦੇ ਹਾਂ।
ਪਰ ਝਿੰਜਰ ਸਾਹਿਬ, ਕਿਸ ਤਰੀਕੇ ਦੇ ਨਾਲ ਜਿਹੜਾ ਆਮ ਜਿਹੜੀ ਜਨਤਾ ਹੈਗੀ ਹੈ, ਜੇ ਆਪਾਂ ਬਾਰ-ਬਾਰ ਕਹਿੰਦੇ ਆ ਵੀ ਸ਼੍ਰੋਮਣੀ Akali Dal ਜਾਂ Akali Dal ਜੇ ਗੱਲ ਕਰੀਏ ਉਹ ਖੇਤਰੀ ਪਾਰਟੀ ਹੈ ਔਰ ਜ਼ਿੰਦਾ ਰਹਿਣੀ ਚਾਹੀਦੀ ਹੈ ਔਰ ਸਭ ਤੋਂ ਵੱਡੀ ਗੱਲ ਹੈ ਵੀ ਉਹ ਲੋਕਾਂ ਦੇ, ਪੰਜਾਬ ਦੇ ਲੋਕਾਂ ਦੇ ਹਿੱਤਾਂ ਦੀ ਪਾਰਟੀ ਹੈ। ਜੇ ਇਸੇ ਤਰੀਕੇ ਨਾਲ ਵੱਖ-ਵੱਖ ਚੁੱਲ੍ਹੇ, ਵੱਖ-ਵੱਖ ਮੋਰਚੇ ਲੱਗਦੇ ਰਹੇ ਤੇ ਪੰਜਾਬ ਦੇ ਲੋਕ ਜਿਹੜੇ ਨੇ ਉਹਨਾਂ 'ਚ ਕਨਫਿਊਜ਼ਨ ਨਹੀਂ ਆਏਗੀ ਕੁਝ?
ਇਹ ਲੱਗਦੇ ਰਹਿਣੇ ਆ ਜੀ। ਇਹ ਹੁਣ ਸ਼੍ਰੋਮਣੀ Akali Dal ਦੇ ਕੀ ਕਰੇ, ਪੰਥ ਵਿਰੋਧੀ ਤਾਕਤਾਂ ਜਦੋਂ ਸਮੇਂ-ਸਮੇਂ ਦੇ 105 ਸਾਲ ਦੇ ਵਿੱਚ ਵੱਖਰਾ ਚੁੱਲ੍ਹਾ ਇੱਕ ਬਣਾ ਕੇ ਰੱਖਣਾ ਉਹਨਾਂ ਨੇ ਆਪਣਾ, ਕਦੇ ਸਮੇਂ ਸਮੇਂ ਨਾਲ ਕਦੇ ਕੋਈ ਹੁੰਦਾ, ਉਹਦੇ ਰੂਪ ਬਦਲਦੇ ਰਹਿੰਦੇ ਨੇ, ਉਹਦੇ ਨਾਂ ਬਦਲਦੇ ਰਹਿੰਦੇ ਨੇ, ਉਹਦੇ ਚਿਹਰੇ ਬਦਲਦੇ ਰਹਿੰਦੇ ਨੇ, ਪਰ ਪੰਥ ਵਿਰੋਧੀ ਤਾਕਤਾਂ ਹਮੇਸ਼ਾ ਸ਼੍ਰੋਮਣੀ Akali dal ਨੂੰ ਕਮਜ਼ੋਰ ਕਰਨ ਲਈ ਇੱਦਾਂ ਦੇ ਵਿੱਚੋਂ ਲੀਡਰਾਂ ਨੂੰ ਪਾੜ ਕੇ ਉਹਨਾਂ ਦੇ ਮੋਢੇ ਤੇ ਰੱਖ ਕੇ ਵੱਖਰੇ ਚੁੱਲ੍ਹੇ ਬਣਾਉਂਦਾ ਰਿਹਾ, ਪਰ ਪੰਥ ਨੇ ਕਦੇ ਪ੍ਰਵਾਨ ਨਹੀਂ ਕਰਿਆ। 105 ਸਾਲ ਦੇ ਵਿੱਚ ਸ਼੍ਰੋਮਣੀ Akali dal ਹੀ ਜਿਹੜਾ ਅੱਗੇ ਹੋ ਕੇ ਪੰਥ ਤੇ ਪੰਜਾਬ ਦੀ ਲੜਾਈ ਲੜ ਰਿਹਾ ਤੇ ਅੱਗੇ ਵੀ ਲੜੇਗਾ।
ਅੱਗੇ ਦੇ ਤੁਹਾਡੀ ਕੀ ਪਲੈਨਿੰਗਸ ਨੇ? ਡੈਫੀਨੇਟਲੀ ਹੁਣ ਤੁਹਾਨੂੰ ਇਹਨਾਂ ਦੇ ਨਾਲ ਵੀ ਜਿਹੜਾ ਹੈਗਾ ਉਹ ਵੀ ਆਹਮੋ ਸਾਹਮਣੇ ਹੋਣਾ ਪੈਣਾ ਤੇ ਲੋਕਾਂ ਦੇ ਵਿੱਚ ਵੀ ਜਾਣਾ ਪੈਣਾ। Akali dal ਹੁਣ ਅੱਗੇ ਕੀ ਤਰਤੀਬ ਬਣਾ ਰਿਹਾ? ਖਾਸ ਕਰਕੇ ਤੁਸੀਂ ਯੂਥ Akali dal ਦੇ ਲੀਡਰ ਹੈਗੇ ਹੋ ਔਰ ਯੁਵਾ ਪੀੜ੍ਹੀ ਨੂੰ ਜਿਹੜਾ ਹੈਗਾ ਉਹ ਤੁਸੀਂ ਰਿਪਰੈਜ਼ੈਂਟ ਕਰਦੇ ਹੋ, ਔਰ ਜੇ ਨੌਜਵਾਨੀ ਦੀ ਗੱਲ ਕਰੀਏ, ਨੌਜਵਾਨੀ ਜਿਹੜੀ ਹੈਗੀ ਹੈ ਉਹ ਹਮੇਸ਼ਾ ਕਿਸੇ ਵੀ ਸੂਬੇ ਦਾ, ਕਿਸੇ ਵੀ ਸੁਸਾਇਟੀ, ਸਮਾਜ ਦਾ ਜਾਂ ਫਿਰ ਕਿਸੇ ਵੀ ਦੇਸ਼ ਦਾ ਜਿਹੜਾ ਉਹ ਵੱਡਾ ਭਵਿੱਖ ਹੁੰਦੀ ਹੈ।
ਬਿਲਕੁਲ, ਸ਼੍ਰੋਮਣੀ Akali dal ਦੇਖੋ ਪਹਿਲਾਂ ਲੈਂਡ ਪੂਲਿੰਗ ਵਾਲੇ ਮਸਲੇ 'ਚ ਅੱਗੇ ਹੋ ਕੇ ਲੜਾਈ ਲੜੀ, ਲੋਕਾਂ ਦੀ ਲੜਾਈ ਸੀ, ਕਿਸਾਨਾਂ ਦੀ ਲੜਾਈ ਸੀ, ਪੰਜਾਬ ਨੂੰ ਦਿੱਲੀ ਦੀ ਲੁੱਟ ਤੋਂ ਬਚਾਉਣ ਦੀ ਲੜਾਈ ਸੀ। ਉਸੇ ਤਰ੍ਹਾਂ ਜਿਹੜੇ ਵੀ ਪੰਜਾਬ ਦੇ ਵਿੱਚ ਮਸਲੇ ਨੇ, ਚਾਹੇ ਉਹ ਡਿਵੈਲਪਮੈਂਟ ਦਾ ਮਸਲਾ ਰੁਕੀ ਪਈ ਆ ਪੰਜਾਬ ਦੀ, ਬੇਰੁਜ਼ਗਾਰੀ ਦਾ ਮਸਲਾ, ਪੰਜਾਬ 'ਚ ਕੋਈ ਰੁਜ਼ਗਾਰ ਨਹੀਂ, ਲੋਕ ਭਲਾਈ ਸਕੀਮਾਂ ਦਾ ਮਸਲਾ, ਪੰਜਾਬ ਦੇ ਵਿੱਚ ਕੋਈ ਵੀ ਕਿਸੇ ਦੀ ਬਾਂਹ ਨਹੀਂ ਫੜ ਰਿਹਾ। ਇਸ ਲਈ ਕਿਸਾਨਾਂ ਦੀ, ਮਜ਼ਦੂਰਾਂ ਦੀ, ਨੌਜਵਾਨਾਂ ਦੀ, ਮਹਿਲਾਵਾਂ ਦੀ, ਮੁਲਾਜ਼ਮਾਂ ਦੀ, ਹਰ ਵਰਗ ਦੀ ਜਿਹੜੀ ਲੜਾਈ ਆ ਉਹ ਸ਼੍ਰੋਮਣੀ Akali dal ਨੂੰ ਲੜਨੀ ਪੈਣੀ ਆ। ਪੰਜਾਬ ਦੇ ਹੱਕਾਂ ਦੀ ਲੜਾਈ ਆ, ਪੰਜਾਬ ਦੇ ਅਧਿਕਾਰਾਂ ਦੀ ਲੜਾਈ ਆ। ਉਹ ਲੜਾਈ ਤੋਂ ਧਿਆਨ ਭਟਕਾਉਣ ਲਈ ਹੀ ਇੱਦਾਂ ਦੀਆਂ ਚਾਲਾਂ ਚੱਲ ਕੇ ਮੈਂ ਸਮਝਦਾ ਕਿ ਪੰਥ ਵਿਰੋਧੀ ਤਾਕਤਾਂ Akali dal ਨੂੰ ਉਲਝਾ ਕੇ ਰੱਖਦੀਆਂ ਨੇ, ਪਰ Akali dal ਉਹਨਾਂ ਨਾਲ ਵੀ ਉਲਝਦਾ ਤੇ ਪੰਥ ਤੇ ਪੰਜਾਬ ਦੀ ਲੜਾਈ ਵੀ ਲੜਦਾ ਤੇ ਲੜਦਾ ਹੈ, ਲੜ ਰਿਹਾ ਤੇ ਲੜਦਾ ਰਹੂਗਾ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਇਹ ਸਾਡੇ ਨਾਲ ਸੀਗੇ ਸਰਬਜੀਤ ਸਿੰਘ ਝਿੰਜਰ, ਜਿਹੜੇ ਕਿ ਯੂਥ Akali dal ਦੇ ਪ੍ਰਧਾਨ ਨੇ। ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ। ਬਾਰ-ਬਾਰ Akali dal ਦੇ ਲੀਡਰਸ ਇਹੀ ਕਹਿ ਰਹੇ ਨੇ ਕਿ ਚੰਦੂ ਮਾਜਰਾ ਨੇ ਜਿਹੜਾ ਖਾਸ ਕਰਕੇ ਲੌਂਗੋਵਾਲ ਦੀ ਬਰਸੀ ਤੇ ਜਿਹੜੀ ਇੱਕ ਗੱਲਾਂ ਕਹੀਆਂ ਨੇ, ਉਹਦੇ 'ਚ ਸਾਜ਼ਿਸ਼ ਦੀ ਬੋ ਆਉਂਦੀ ਹੈ। ਉਹਨਾਂ ਨੇ ਕਿਹਾ ਕਿ ਇਹ ਸਾਰਾ ਕੁਝ ਪਹਿਲੇ ਤੋਂ ਤੈਅ ਸੀਗਾ, ਜਿਹੜਾ Giani Harpreet Singh ਹੋਰਾਂ ਨੂੰ ਥਾਪਿਆ ਜਾਣਾ ਨਵੇਂ ਚੁੱਲ੍ਹੇ ਦਾ, ਉਹਨਾਂ ਦੇ Akali dal ਦੇ ਮੁਤਾਬਿਕ ਨਵੇਂ ਚੁੱਲ੍ਹੇ ਦਾ, ਨਵੀਂ ਪਾਰਟੀ ਦਾ ਆਗੂ ਬਣਾਉਣਾ ਜਾਂ ਪ੍ਰਧਾਨ ਬਣਾਉਣਾ, ਉਹ ਪਹਿਲੇ ਤੋਂ ਤੈਅ ਸੀਗਾ। ਔਰ ਮਨਪ੍ਰੀਤ ਅਯਾਲੀ ਜਿਹੜੇ ਸੀਗੇ, ਉਹਨਾਂ ਦਾ ਵੀ ਉਹਨਾਂ ਨੇ ਖਾਸ ਤੌਰ ਤੇ ਨਾਮ ਲਿਆ ਕਿ ਉਹਨਾਂ ਨੇ ਸੁਧਾਰ ਲਹਿਰ ਨਾਮ ਪਹਿਲੇ ਹੀ ਦੇ ਦਿੱਤਾ ਸੀ, ਜਦ ਕਿ ਉਹ Akali dal ਬਾਦਲ ਦੇ ਉਹ ਐਮਐਲਏ ਨੇ ਇਸ ਟਾਈਮ ਤੇ। ਪਰ ਉਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਖਾਸ ਤੌਰ ਤੇ ਅਕਾਲੀ ਜਿਹੜਾ ਹੈਗਾ ਇਹੀ ਤੇ ਇਹੀ ਪੰਥ ਨੂੰ ਪ੍ਰਵਾਨ ਹੋਏਗਾ, ਆਉਣ ਵਾਲਾ ਸਮਾਂ ਇਸ ਨੂੰ ਦੱਸੇਗਾ। ਉਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਤੇ ਨਾ ਕਿਤੇ ਆਪਣੇ ਸਿੱਧੇ ਸਿੱਧੇ ਤਰੀਕੇ ਦੇ ਨਾਲ ਡਿਮਾਂਡ ਕੀਤੀ ਕਿ Giani Harpreet Singh ਨੂੰ ਜਿਹੜਾ ਹੈਗਾ ਜੱਜ ਹੁੰਦੇ ਹੋਏ, ਜਿਹੜੇ ਕਿ ਉਹ ਤਖਤ ਦੇ ਉਸ ਟਾਈਮ ਪੰਜ ਜਿਹੜੇ ਜਥੇਦਾਰ ਨੇ ਉਹਨਾਂ ਚੋਂ ਇੱਕ ਜਥੇਦਾਰ ਸੀਗੇ, ਹੁੰਦੇ ਹੋਏ ਉਹਨਾਂ ਨੂੰ ਬਿਲਕੁਲ ਵੀ ਇੱਕ ਧਿਰ ਦੇ ਨਾਲ ਨਹੀਂ ਸੀ ਖੜਨਾ ਚਾਹੀਦਾ। ਔਰ ਇਸ ਕਰਕੇ ਇਸ ਸਭ ਦੀ ਜਿਹੜੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਤਖਤ ਨੂੰ ਵੀ ਇਹਦਾ ਜਿਹੜਾ ਹੈ ਨੋਟਿਸ ਲੈਣਾ ਚਾਹੀਦਾ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.